ਜੀ ਡਾਕਟਰ ਸਾਹਿਬ, ਅੱਜ ਸਿਵਲ ਹਸਪਤਾਲ ਤੱਕ ਪਹੁੰਚੀ ਜ਼ਿਲ੍ਹੇ ਦਾ।
ਅ, ਅੱਜ ਮੈਂ ਅ, ਇੱਥੇ ਇੱਕ ਰੂਟੀਨ ਆਪਣੀ ਵਿਜ਼ਿਟ ਕਰਨ ਆਈ ਹਾਂ, ਜਿਹਦੇ ਵਿੱਚ ਮੈਂ ਸਿਵਲ ਹਸਪੀਟਲ ਦੀ ਵਿਜ਼ਿਟ ਕਰਾਂਗੀ। ਉਸ ਤੋਂ ਬਾਅਦ ਮੈਂ ਜਿਹੜੇ ਸਾਰੇ ਪ੍ਰੋਗਰਾਮ ਆਫੀਸਰਸ ਹੈ ਔਰ ਜਿਹੜੇ ਐਸਐਮਓਜ਼ ਹਨ ਸਾਡੇ, ਉਹਨਾਂ ਨਾਲ ਸਾਰਿਆਂ ਨਾਲ ਮੀਟਿੰਗ ਕਰਾਂਗੀ। ਸੋ ਇੱਕ ਰੂਟੀਨ ਵਿਜ਼ਿਟ ਹੈ ਤਾਂ ਕਿ ਮੈਂ ਗਰਾਊਂਡ ਲੈਵਲ ਤੇ ਆ ਕੇ ਦੇਖ ਸਕਾਂ ਕਿ ਕੀ ਸਾਡੇ ਡਾਕਟਰ ਸਾਹਿਬਾਨ ਜਾਂ ਸਾਡੇ ਐਸਐਮਓ ਜਾਂ ਸਾਡੇ ਸਟਾਫ ਨਰਸ ਸਾਹਿਬਾਨ ਨੂੰ ਕੀ ਪ੍ਰੋਬਲਮਸ ਹੈ, ਕਿਸ ਲੈਵਲ ਤੇ ਮੈਂ ਉਹਨਾਂ ਦੀ ਹੱਲ ਕਰ ਸਕਦੀ ਹਾਂ। ਨਾਲ ਜੋ ਮੈਨੂੰ ਲੱਗਿਆ ਹੈ ਕਿ ਜਿੱਥੇ ਜਿੱਥੇ ਉਰੇ ਕਮੀ ਹੈ, ਉਹ ਮੈਂ ਮਤਲਬ ਸਿਵਲ ਸਰਜਨ ਸਾਹਿਬ ਨੂੰ ਤੇ ਐਸਐਮਓ ਸਾਹਿਬ ਨੂੰ ਨੋਟ ਕਰਵਾ ਦਿੱਤਾ ਹੈ, ਜੋ ਆਪਾਂ ਬੈਟਰ ਕਰ ਸਕਦੇ ਹਾਂ। ਤੇ ਇਹ ਇੱਕ ਰੂਟੀਨ ਵਿਜ਼ਿਟ ਹੈ ਤਾਂ ਕਿ ਜਿਹੜਾ ਇੱਕ ਗੈਪ ਹੈਗਾ between the administration and ground level, ਉਹ ਐਡਰੈਸ ਹੋ ਸਕੇ। ਅ, ਜੋ ਮੈਂ ਮੀਟਿੰਗ ਕਰਾਂਗੀ ਤਾਂ ਜੋ ਅਸੀਂ ਐਕਸਪੈਕਟ ਕਰਦੇ ਹਾਂ, ਜੋ ਸਰਕਾਰ ਅ, ਭਗਵੰਤ ਮਾਨ ਜੀ ਦੀ ਸਰਕਾਰ ਐਕਸਪੈਕਟ ਕਰਦੀ ਹੈ ਸਾਡੀਆਂ ਡਾਕਟਰਸ ਤੋਂ ਸਿਹਤ ਸਹੂਲਤਾਂ ਦੇਣ ਲਈ, ਉਹ ਮੈਂ ਉਹਨਾਂ ਤੱਕ ਕਨਵੇ ਕਰਾਂਗੀ ਔਰ ਜੋ ਉਹਨਾਂ ਦੀ ਕੋਈ ਪ੍ਰੋਬਲਮਸ ਹੈ, ਉਹ ਮੈਂ ਜੋ ਸੋਲਵ ਕਰ ਸਕਦੀ ਹਾਂ, ਉਹ ਕਰਾਂਗੀ। ਹਾਂਜੀ।
ਮੈਮ, ਅੱਜ ਤੁਹਾਨੂੰ ਕੀ ਦੇਖਣ ਨੂੰ ਮਿਲਿਆ ਕਿ ਕੀ ਕਮੀਆਂ ਸੀਗੀਆਂ ਸਿਵਲ ਹਸਪਤਾਲ 'ਚ?
ਥੋੜਾ ਜਿਹਾ ਮੈਨੂੰ ਲੱਗਿਆ ਕਿ ਜਿਵੇਂ ਜਿਹੜੀਆਂ ਨਰਸਿੰਗ ਸਟੂਡੈਂਟਸ ਹੁੰਦੀਆਂ ਹਨ, ਅਸੀਂ ਨਰਸਿੰਗ ਕਾਲਜਸ ਤੋਂ, ਉਹਨਾਂ ਦਾ ਯੂਜ਼ ਨਹੀਂ ਪ੍ਰੋਪਰ ਹੋ ਰਿਹਾ, ਉਹਨਾਂ ਦੀਆਂ ਡਿਊਟੀਆਂ ਪ੍ਰੋਪਰ ਨਹੀਂ ਲੱਗ ਰਹੀਆਂ ਨਰਸਿੰਗ ਸਿਸਟਰ ਵੱਲੋਂ। ਅ, ਉਹਨਾਂ ਨੂੰ ਅ, ਜੋ ਸਾਡੇ ਮੰਤਰੀ ਜੀ ਦੀ ਵੀ ਵਿਜ਼ਨ ਹੈ ਕਿ ਜੋ ਨਰਸਿੰਗ ਸਟੂਡੈਂਟਸ ਹੈ, ਉਹ ਅ, ਮਤਲਬ ਹਰ ਪੜਾਅ ਤੇ ਸਾਡੀ ਹੈਲਪ ਕਰ ਸਕਦੀਆਂ, because ਜਦੋਂ ਪੇਸ਼ੈਂਟ ਆਂਦਾ ਹੈ ਤਾਂ ਪੇਸ਼ੈਂਟ ਨੂੰ ਗਾਈਡ ਕਰਨ ਦੀ, ਜਿਹਨੂੰ ਅਸੀਂ ਫਿਰ ਫੈਸਿਲਿਟੇਸ਼ਨ ਸੈਂਟਰ ਕਹਿੰਦੇ ਆ, ਕਿ ਉਹਨਾਂ ਦਾ ਹੈਲਪ ਡੈਸਕ ਲੱਗਿਆ ਹੋਵੇ। ਕਈ ਮਰੀਜ਼ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ ਵੀ ਅਸੀਂ ਕਿੱਥੇ ਜਾਣਾ, ਕੀ ਕਰਨਾ, ਉਹਨਾਂ ਨੂੰ ਗਾਈਡ ਕਰਨ। ਉਸ ਤੋਂ ਬਾਅਦ ਉਹਨਾਂ ਨੂੰ ਜੇ ਅ, ਜਦੋਂ ਡਾਕਟਰ ਕੋਲ ਜਾਣਾ ਹੈ ਤਾਂ ਉਹਦਾ ਬੀਪੀ, ਪਲਸ, weight ਜੋ ਵੀ ਹੈ, ਜੋ ਡਾਕਟਰ ਦਾ ਟਾਈਮ ਵੇਸਟ ਹੁੰਦਾ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਡਾਕਟਰ ਕੋਲ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਹੁੰਦੀਆਂ ਹਨ, ਤਾਂ ਉਹਨਾਂ ਨੂੰ ਇੱਕ ਐਡਜੂਐਂਟ ਮੈਨ ਪਾਵਰ ਮਿਲ ਜਾਵੇ, ਉਹ ਉਹਨੂੰ ਬੀਪੀ, ਪਲਸ ਚੈੱਕ ਕਰਕੇ ਫਿਰ ਡਾਕਟਰ ਕੋਲ ਜਾਣ। ਥੋੜ੍ਹੇ ਜਿਹੇ ਇੱਦਾਂ ਦੀਆਂ ਇਸ਼ੂ ਸੀ ਜਿਹੜੀਆਂ ਮੈਂ ਐਸਐਮਓ ਸਾਹਿਬ ਨੂੰ ਕਹਿ ਦਿੱਤੀਆਂ, ਇਹ ਠੀਕ ਹੋ ਜਾਣਗੀਆਂ।
ਮੈਡਮ, ਜੇ ਜ਼ਿਲ੍ਹੇ ਭਰ ਦਾ ਹਸਪਤਾਲ ਹੈ, ਇੱਥੇ ਜਦੋਂ ਵੀ ਕੋਈ ਪੇਸ਼ੈਂਟ ਐਮਰਜੈਂਸੀ ਵਿਭਾਗ ਵਿੱਚ ਹੁੰਦਾ ਵਾ, ਉਹਨੂੰ ਇੱਥੇ ਦਾਖਲ ਕਰਨ ਤੋਂ ਬਗੈਰ ਹੀ ਮਤਲਬ ਉਹਨੂੰ ਸਿਰਫ ਫਸਟ ਏਡ ਦੇ ਕੇ ਤੋਰਦੀ ਕਰ ਦਿੱਤੀ ਆ, ਭਾਵੇਂ ਜਦੋਂ ਭਾਵੇਂ ਨਾਰਮਲੀ ਬਿਮਾਰੀ ਵੀ ਹੋਵੇ। ਅੱਜ ਤੱਕ ਇੱਥੇ ਕੋਈ ਵੀ ਐਮਰਜੈਂਸੀ ਵਿਭਾਗ 'ਚ ਪੇਸ਼ੈਂਟ ਦਾਖਲ ਨਹੀਂ ਕੀਤਾ ਜਾਂਦਾ। ਜਿਹੜਾ ਵੀ ਪੇਸ਼ੈਂਟ ਹੁੰਦਾ ਵਾ, ਉਸੇ ਵੇਲੇ ਰੈਫਰ ਕੀਤਾ ਜਾਂਦਾ। ਤੁਸੀਂ ਵੀ ਸਕਦੇ ਜੇ ਬੜੇ ਚਿਰ ਦੀ ਅਸੀਂ
ਨਹੀਂ, ਮੈਂ ਐਮਰਜੈਂਸੀ ਦਾ ਰਜਿਸਟਰ ਵੀ ਦੇਖ ਲੈਂਦੀ ਹਾਂ, ਬਟ ਜੋ ਮੈਨੂੰ ਐਸਐਮਓ ਸਾਹਿਬ ਨੇ ਦੱਸਿਆ ਕਿ ਪੰਦਰਾਂ ਟੂ ਵੀਹ ਪੇਸ਼ੈਂਟਸ ਉਰੇ ਐਮਰਜੈਂਸੀ 'ਚ ਮਾਰਨਿੰਗ ਆਉਂਦੇ ਹੈ ਔਰ ਰਾਤ ਨੂੰ ਵੀ ਸੱਤ ਟੂ ਦਸ ਈਵਨਿੰਗ ਨਾਈਟਸ ਵੀ ਆਉਂਦੇ ਹੈ। ਸੋ ਇੱਦਾਂ ਹੁੰਦਾ ਹੈ। ਵੈਸੇ this is a secondary level institute, ਮਤਲਬ ਪੂਰੇ ਆਪਣੇ ਆਰਥੋ ਦੇ ਵੀ ਡਾਕਟਰ ਹਨ, ਸਰਜਰੀ ਦੇ ਵੀ ਡਾਕਟਰ ਹਨ, ਠੀਕ ਹੈ। ਇੱਥੇ ਜਿਹੜਾ ਸਰਜਰੀ ਦਾ ਆਪਰੇਸ਼ਨ ਕਰਨਾ ਜਾਂ ਪੇਸ਼ੈਂਟ ਦੀ ਕੇਅਰ ਕਰਨੀ ਹੈ ਜਾਂ ਗਾਇਨੋਕੋਲੋਜਿਸਟ ਹੈ, ਉਹ ਇੱਥੇ ਹੋਏਗਾ। ਜਿਹੜਾ ਨੂੰ ਟਰਸ਼ਰੀ ਲੈਵਲ ਕੇਅਰ ਦੀ ਲੋੜ ਹੈ, ਜਿਹਨੂੰ ਆਪਾਂ ਆਈਸੀਯੂ ਕੇਅਰ ਕਹਿੰਦੇ ਆ, ਉਹ ਟਰਸ਼ਰੀ ਲੈਵਲ ਹਸਪੀਟਲ ਜਿਹੜਾ ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ ਹੈ। ਅਦਰਵਾਈਜ਼ ਸੈਕੰਡਰੀ ਲੈਵਲ ਕੇਅਰ ਤੱਕ ਦੀ ਇੱਥੇ ਜ਼ਰੂਰ ਕੇਅਰ ਹੁੰਦੀ ਹੋਏਗੀ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਚੈੱਕ ਕਰਾਂਗੀ, ਮੈਂ ਐਮਰਜੈਂਸੀ ਰਜਿਸਟਰ ਵੀ ਚੈੱਕ ਕਰਾਂਗੀ।
ਗਿਆਰਾਂ ਗਿਆਰਾਂ ਮਹੀਨਿਆਂ ਤੋਂ ਕਿਸੇ ਜਿਹੜੇ ਠੇਕੇ ਰੱਖੇ ਹੋਏ, ਠੇਕੇ ਦੇ ਕਰਮਚਾਰੀ ਰੱਖੇ ਹੋਏ, ਉਹ ਕਹਿੰਦੇ ਆ ਕਿ ਸਾਨੂੰ ਗਿਆਰਾਂ ਗਿਆਰਾਂ ਮਹੀਨੇ ਤੋਂ ਤਨਖਾਹਾਂ ਨਹੀਂ ਮਿਲ ਰਹੀਆਂ।
ਅੱਜ।
ਇਹ ਮੈਂ ਚੈੱਕ ਕਰ ਲੈਂਦੀ ਹਾਂ। ਮੈਂ ਐਸਐਮਓ ਸਾਹਿਬ ਨਾਲ ਹੁਣ ਅਸੀਂ ਮੀਟਿੰਗ ਕਰਾਂਗੇ, ਅਸੀਂ ਚੈੱਕ ਕਰ ਲੈਂਦੇ ਹਾਂ।
ਅੱਜ ਤੁਸੀਂ ਆਏ ਹੋ ਤੇ ਅੱਜ ਪੂਰੇ ਹਸਪਤਾਲ ਦੀਆਂ ਬੈੱਡ ਸ਼ੀਟਾਂ ਤੇ ਅੱਜ ਪਰਦੇ ਲੱਗ ਗਏ ਆ। ਤੁਹਾਡੇ ਆਉਣ ਤੋਂ ਪਹਿਲਾਂ ਕਿਸੇ ਬੈੱਡ ਉੱਪਰ ਕੋਈ ਸ਼ੀਟ ਨਹੀਂ ਸੀ ਹੁੰਦੀ, ਕੋਈ ਕਲਰ ਮੈਚ ਨਹੀਂ ਹੁੰਦਾ ਸੀ। ਪਹਿਲਾਂ ਹਮੇਸ਼ਾ ਹੀ ਜਦੋਂ ਹੁੰਦਾ ਸੀ ਸੋਮਵਾਰ, ਮੰਗਲਵਾਰ, ਬੁੱਧਵਾਰ ਜਾਂ ਹਫ਼ਤੇ ਦੇ ਪੂਰੇ ਦਿਨ ਯੂਜ਼ ਕੀਤੇ ਹੁੰਦੇ ਸੀ ਵੀ ਬੈੱਡ ਸ਼ੀਟਾਂ ਹਰ ਦਿਨ ਲੱਗਣਗੀਆਂ ਤਾਂ ਜੋ ਅਗਲੇ ਦਿਨ ਯੂਜ਼ ਨਾ ਕੀਤੇ ਜਾਣ। ਅੱਜ ਤੁਹਾਡੇ ਆਉਣ ਕਰਕੇ ਜਿਹੜੀ ਬੈੱਡ ਸ਼ੀਟਾਂ ਲੱਗੀਆਂ ਪਈਆਂ।
ਇਹ ਮੈਂ ਚੈੱਕ ਕਰਵਾ ਲਾਂਗੀ। ਵੈਸੇ ਮੈਂ ਚੈੱਕ ਕੀਤਾ, ਅੱਜ ਬੈੱਡ ਸ਼ੀਟਸ ਹੈਗੀਆਂ, ਡਾਕਟਰ ਸਾਹਿਬ ਨਾਲ ਮੈਂ ਗੱਲ ਕਰ ਲਾਂਗੀ। ਜੇ ਨਹੀਂ ਹੁੰਦਾ ਤਾਂ ਸਿਸਟਰ ਨੂੰ ਵੀ ਇੰਸਟਰਕਸ਼ਨ ਦੇਵਾਂਗੇ, ਹੋਣਾ ਚਾਹੀਦਾ ਹੈ। ਹਾਂਜੀ।
ਹਸਪਤਾਲ ਜਿੰਨਾ ਵੀ ਸਟਾਫ ਹੈਗਾ ਵਾ, ਕੋਈ ਵੀ ਸਟਾਫ ਨਾ ਐਪਰਨ ਪਾਉਂਦਾ, ਨਾ ਪਤਾ ਦਾ ਡਾਕਟਰ ਹੈ, ਨਾ ਪਤਾ ਸਟਾਫ ਨਰਸ ਹੈ, ਨਾ ਪਤਾ ਕੀ ਪਤਾ। ਅੱਜ ਤੁਹਾਡੇ ਆਉਣ ਕਰਕੇ ਸਾਰੇ ਨਰਸਾਂ ਨੇ, ਸਾਰੇ ਡਾਕਟਰਾਂ ਨੇ ਆਪਣੇ ਐਪਰਨ ਪਾਏ ਜੀ।
ਨਹੀਂ, ਐਪਰਨ ਜਿਹੜਾ ਹੈਗਾ ਪਾਉਣਾ ਚਾਹੀਦਾ, ਕਿਉਂਕਿ ਤਾਂ ਹੀ ਮਰੀਜ਼ਾਂ ਨੂੰ ਪਤਾ ਲੱਗੇਗਾ ਕਿ ਇਹ ਡਾਕਟਰ ਹੈ ਅਤੇ ਜਾਂ ਸਟਾਫ ਨਰਸ ਹੈ ਜਾਂ ਐਲਟੀਸ ਹੈ। ਇਹ ਮੈਂ ਇੰਸਟਰਕਸ਼ਨਸ ਪਹਿਲਾਂ ਵੀ ਦਿੰਦੇ ਰਹਿੰਦੇ, ਹੁਣ ਦੁਬਾਰਾ ਵੀ ਦੇ ਦਾਂਗੇ ਕਿ ਐਪਰਨ ਪਾਉਣਾ ਚਾਹੀਦਾ।
ਲੰਬੇ ਸਮੇਂ ਤੋਂ ਇੱਥੇ ਜਿਹੜੀਆਂ ਲਿਫਟਾਂ ਬਣੀਆਂ ਵਾ, ਉਹ ਬੰਦ ਪਈਆਂ ਵਾ। ਬਾਰ-ਬਾਰ ਅਸੀਂ ਇੱਥੇ ਮੀਡੀਆ ਰਾਹੀਂ ਵੀ ਸਰਕਾਰ ਤੱਕ ਗੱਲ ਪਹੁੰਚਾਈ ਹੈ, ਡਾਕਟਰ ਦਾ ਵੀ ਗੱਲ ਪਹੁੰਚਾਈ ਹੈ, ਨਾ ਅੱਜ ਤੱਕ ਲਿਫਟਾਂ ਚਾਲੂ ਹੋਈਆਂ ਤਾਂ ਨਾ ਜਿਹੜੇ ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਨੂੰ ਪੌੜੀ ਰਾਹੀਂ ਜਾਂ ਜਿਹੜੀ ਗਰਭਵਤੀ ਔਰਤਾਂ ਨੂੰ ਪੌੜੀ ਰਾਹੀਂ ਚੜ੍ਹਨਾ ਪੈਂਦਾ।
ਅੱਛਾ, ਰੈਂਪ ਤਾਂ ਹੋਏਗਾ, I think ramp ਤਾਂ ਹੋਏਗਾ, ਠੀਕ ਹੈ।
ਤੁਸੀਂ ਇਹਦੇ ਬਾਰੇ ਕੀ ਕਹਿਣਾ?
ਇਹ ਲਿਫਟਾਂ ਦਾ ਵੀ ਅਸੀਂ ਮੈਂ ਡਾਕਟਰ ਸਾਹਿਬ ਤੋਂ ਪੁੱਛ ਲੈਂਦੀ ਹਾਂ ਕਿ ਇਹ ਕਿਸ ਸਟੇਜ 'ਤੇ ਹੈ। ਇਹ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇਖਦੀ ਹੈ ਇਹਨਾਂ ਨੂੰ ਕਿ ਇਹਨਾਂ ਨੇ ਉਹਨਾਂ ਨੂੰ ਲਿਖ ਕੇ ਦਿੱਤਾ ਹੋਇਆ ਹੈ ਅਤੇ ਕਿਸ ਸਟੇਜ 'ਤੇ ਹੈ, ਇਹ ਵੀ ਮੈਂ ਪਤਾ ਕਰ ਲੈਂਦੀ।
ਦੋ ਵੈਂਟੀਲੇਟਰ ਮਸ਼ੀਨਾਂ ਡੋਨੇਟ ਹੋਈਆਂ ਸੀ ਇਸ ਇਸ ਹਸਪਤਾਲ ਨੂੰ, ਲੇਕਿਨ ਹਾਲੇ ਤੱਕ ਚਾਲੂ ਨਹੀਂ ਕੀਤੀ ਗਈ।
ਹਾਂਜੀ ਹਾਂਜੀ ਹਾਂਜੀ। ਵੈਂਟੀਲੇਟਰ ਦਾ ਜਿਵੇਂ ਮੈਂ ਤੁਹਾਨੂੰ ਕਹਿ ਰਹੀ ਹਾਂ ਨਾ, ਉਹ ਟਰਸ਼ਰੀ ਕੇਅਰ ਹੁੰਦਾ ਹੈ। ਸੋ ਵੈਂਟੀਲੇਟਰ ਲਈ ਸਾਨੂੰ ਮਤਲਬ ਇੱਕ ਤਾਂ ਜਿਹੜੇ ਐਨਸਥੈਟਿਸਟ ਹੈ ਉਹ ਚਾਹੀਦੇ ਹੁੰਦੇ ਆ, ਮੈਡੀਕਲ ਸਪੈਸ਼ਲਿਸਟ, ਫਿਰ ਟਰਾ ਟ੍ਰੇਨਡ ਸਟਾਫ ਨਰਸਿਸ ਚਾਹੀਦੀਆਂ ਹੁੰਦੀਆਂ ਹੈ ਨਾਲ ਅਤੇ ਟ੍ਰੇਨਡ ਪੈਰਾਮੈਡੀਕਲ ਸਟਾਫ। ਉਹ ਆਈ ਸੀ you functional ਕਰਨ ਲਈ ਉਹ ਉਹ ਸਟਾਫ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਭਰਤੀਆਂ ਕੀਤੀਆਂ, ਇੱਥੇ ਤੁਹਾਡੇ ਆਪਥੈਲਮਿਕ ਅਫਸਰ ਵੀ ਆਏ ਆ, ਓ ਟੀ ਏ ਵੀ ਆਏ ਆ, ਅਸੀਂ ਰੀਸੈਂਟਲੀ ਭਰਤੀਆਂ ਕੀਤੀਆਂ ਹਨ। ਉਹ ਹੌਲੀ ਹੌਲੀ ਜਦੋਂ ਸਟਾਫ ਪੂਰਾ ਹੋਏਗਾ, ਉਦੋਂ ਬਾਅਦ ਉਹ ਆਈ ਸੀ you functional ਹੋਏਗਾ। ਮਤਲਬ ਵੈਂਟੀਲੇਟਰ ਦਾ ਇੱਦਾਂ ਨਹੀਂ ਹੁੰਦਾ ਵੀ ਆਪਾਂ ਵੈਂਟੀਲੇਟਰ ਪਲੱਗ ਚਲਾਈਏ ਅਤੇ ਉਹ ਚੱਲਦਾ ਹੋ ਜੇ, ਤਾਂ ਹੀ ਆਈ ਸੀ you functional ਹੋਏਗਾ। ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਦੋ ਤੋਂ ਦੋ ਦੋ ਤੋਂ ਤਿੰਨ ਸਾਲ ਹੋ ਗਏ, ਹਜੇ ਤੱਕ ਸਟਾਫ ਹੀ ਨਹੀਂ ਆਪਣੇ ਕੋਲ ਆਇਆ ਜੀ, ਜਿਹਦੇ ਕਰਕੇ ਜਿਹੜੇ ਜਿਹੜੇ ਮਰੀਜ਼ਾਂ ਨੂੰ ਬਾਹਰ ਅੰਮ੍ਰਿਤਸਰ ਰੈਫਰ ਕਰਨਾ ਪੈਂਦਾ।
ਹਾਂਜੀ ਹਾਂਜੀ, ਉਹ ਹੁਣ ਪਿਛਲੀਆਂ ਸਰਕਾਰਾਂ ਦੇ ਵਿੱਚ ਭਰਤੀਆਂ ਹੋਈਆਂ ਨੇ। ਹੁਣ ਅਸੀਂ ਆਪਣੀਆਂ ਚੌਦਾਂ ਸੌ ਭਰਤੀਆਂ ਕੀਤੀਆਂ ਹਨ। ਅਸੀਂ ਏ ਐਨ ਐਮਸ ਦੀਆਂ ਵੀ ਕੀਤੀਆਂ ਚਾਰ ਸੌ ਅਤੇ ਚਾਰ ਸੌ ਹੁਣ ਆਉਂਦੇ ਦਿਨਾਂ 'ਚ ਕਰਨੀਆਂ ਹੈ। ਓ ਟੀ ਏਸ ਕੀਤੀਆਂ, ਆਪਥੈਲਮਿਕ ਆਫਿਸਰ ਕੀਤੇ ਹੈ, ਲੈਬ ਟੈਕਨੀਸ਼ੀਅਨਸ ਕੀਤੇ ਹੈ, ਉਹ ਸਾਰੇ ਪੰਜਾਬ ਦੇ ਵਿੱਚ ਅਸੀਂ ਲਗਾਏ ਹੈ। ਆਉਂਦੇ ਸਮੇਂ 'ਚ ਹੋਰ ਭਰਤੀਆਂ ਹੋਣਗੀਆਂ ਤਾਂ ਇਹ ਪ੍ਰੋਬਲਮ ਦੂਰ ਹੋਏਗੀ।